ਪੰਜਾਬ ਵਿਧਾਨ ਸਭਾ ਦੇ ਸਦਨ ਦੀ ਕਾਰਵਾਈ ਦੁਪਹਿਰ ਤੋਂ ਬਾਅਦ ਸ਼ੁਰੂ ਹੋਈ, ਜਿਸ ਤੋਂ ਬਾਅਦ ਵਿਰੋਧੀ ਧਿਰ ਵੱਲੋਂ ਬੋਲਣ ਦਾ ਸਮਾਂ ਨਾ ਦੇਣ ਨੂੰ ਲੈ ਕੇ ਰੌਲਾ ਪਾਣਾ ਸ਼ੁਰੂ ਕੀਤਾ ਗਿਆ। ਦੱਸ ਦਈਏ ਕਿ ਇਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਵੀ ਹੁਕਮ ਦਿੱਤੇ ਕਿ ਸੰਦੀਪ ਜਾਖੜ ਨੂੰ ਛੱਡ ਕੇ ਜੋ ਕਾਂਗਰਸੀ ਰੌਲਾ ਪਾ ਰਹੇ ਨੇ, ਉਹਨਾਂ ਨੂੰ ਜਿਹੜਾ ਸਦਨ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ। ਦੱਸ ਦਈਏ ਕਿ ਰਾਜਾ ਵੜਿੰਗ ਨੇ ਜਦੋਂ ਇਸ ਦਾ ਵਿਰੋਧ ਕੀਤਾ ਤਾਂ ਆਮ ਆਦਮੀ ਪਾਰਟੀ ਦੇ ਮੈਂਬਰਾਂ ਨੇ ਵੀ ਆਖਿਆ ਕਿ ਉਹ ਪ੍ਰਤਾਪ ਸਿੰਘ ਬਾਜਵਾ ਨਾਲ ਲੜਨ ਕਿਉਂ ਨਾ। ਬਾਜਵਾ ਨੇ ਆਖਿਆ ਸੀ ਕਿ ਉਹ ਸਾਰੇ ਕਾਂਗਰਸ ਦਾ ਸਮਾਂ ਖੁਦ ਹੀ ਲੈਣਗੇ, ਇਸ ਲਈ ਹੁਣ ਕਾਂਗਰਸ ਪਾਰਟੀ ਦਾ ਬੋਲਣ ਦਾ ਸਮਾਂ ਖਤਮ ਹੋ ਚੁੱਕਾ ਹੈ। ਵਿਧਾਨ ਸਭਾ 'ਚ ਰੌਲਾ ਪੈਂਦਾ ਦੇਖ ਕੇ ਸਪੀਕਰ ਵੱਲੋਂ ਸਦਨ ਦੀ ਕਾਰਵਾਈ ਪੰਦਰਾਂ ਮਿੰਟਾਂ ਲਈ ਜਿਹੜੀ ਰੋਕ ਦਿੱਤੀ ਗਈ ਸੀ। ਉੱਥੇ ਦੱਸ ਦਈਏ ਕਿ ਕਰਜ਼ੇ ਨੂੰ ਲੈ ਕੇ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਪ੍ਰਤਾਪ ਸਿੰਘ ਬਾਜਵਾ ਤੇ ਵੀ ਜਿਹੜਾ ਨਿਸ਼ਾਨਾ ਸਾਧਿਆ ਗਿਆ। ਉਹਨਾਂ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਬਾਜਵਾ ਸਾਹਿਬ ਹੀ ਸਭ ਚੰਗੀ ਤਰ੍ਹਾਂ ਪੜ੍ਹ ਕੇ ਨਹੀਂ ਆਏ ਨੇ, ਕਿਉਂਕਿ ਬਜਟ 'ਚ ਸਾਫ਼ ਲਿਖਿਆ ਹੋਇਆ ਆਖਿਰ ਇਹ ਕਰਜ਼ਾ ਕਿਉਂ ਲਿਆ ਗਿਆ ਸੀਗਾ।
ਦੋ ਸਾਲਾਂ ਦੇ ਵਿੱਚ ਆ ਹੁਣ ਜਦੋਂ ਦੀ ਸਾਡੀ ਸਰਕਾਰ ਬਣੀ ਹੈ ਕਿ ਸੱਠ ਹਜ਼ਾਰ ਕਰੋੜ ਦਾ ਅਸੀਂ ਕਰਜ਼ਾ ਚਾੜਤਾ। ਸਰ, ਮੈਨੂੰ ਲੱਗਦਾ ਬਾਜਵਾ ਸਾਹਿਬ ਪੜ੍ਹ ਕੇ ਨਹੀਂ ਆਏ ਸੀਗੇ। ਉਹ ਇੱਕ ਪੇਪਰ ਕਿਸੇ ਨੇ ਸ਼ਾਇਦ ਪੀਏ ਨੇ ਬਣਾ ਕੇ ਦਿੱਤਾ ਹੋਊਗਾ, ਉਹ ਉਹ ਉਸੇ ਚੋਂ ਦੇਖ ਕੇ ਬੋਲ ਰਹੇ ਸੀਗੇ। ਸਰ, ਇਸੇ ਦੇ ਵਿੱਚ ਲਿਖਿਆ ਹੋਇਆ ਆ, ਜਿਹੜੀ ਬਜਟ ਐਟ ਗਲਾਂਸ ਹੈ ਨਾ ਜੀ, ਇਹਨੂੰ ਤੁਸੀਂ ਚੱਕ ਕੇ ਦੇਖ ਲਓ, ਇਹਦੇ ਵਿੱਚ ਹੀ ਲਿਖਿਆ ਹੋਇਆ ਵੀ ਸੱਠ ਹਜ਼ਾਰ ਕਰੋੜ ਦਾ ਕਰਜ਼ਾ ਚੱਕਿਆ ਕਿਵੇਂ ਹੈ। ਸਰ, ਤੀਹ ਹਜ਼ਾਰ ਤਿੰਨ ਸੌ ਸੱਤਰ ਕਰੋੜ ਰੁਪਈਆ ਜਿਹੜਾ ਉਹ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਲੈ ਕੇ ਦਸੰਬਰ ਦੋ ਹਜ਼ਾਰ ਤੇਈ ਤੱਕ ਅਸੀਂ ਜਿਹੜਾ ਇਹਨਾਂ ਦੀ ਸਰਕਾਰਾਂ ਦੇ ਵੇਲੇ ਦਾ ਕਰਜ਼ਾ ਚੱਕਿਆ ਹੋਇਆ ਸੀਗਾ, ਅਸੀਂ ਉਹਦਾ ਵਿਆਜ ਦਿੱਤਾ ਹੈ ਤੀਹ ਹਜ਼ਾਰ ਤਿੰਨ ਸੌ ਸੱਤਰ ਕਰੋੜ ਰੁਪਈਆ ਤੇ ਮੂਲ ਰਕਮ ਮੋੜੀ, ਉਹ ਚੋਂ ਪ੍ਰਿੰਸੀਪਲ ਅਮਾਉਂਟ ਕਰਜ਼ੇ ਦੀ ਮੋੜੀ ਹੈ ਉਨੱਤੀ ਹਜ਼ਾਰ ਤੇਈ ਕਰੋੜ। ਸੱਠ ਹਜ਼ਾਰ ਕਰੋੜ ਰੁਪਏ ਦਾ ਹਜੇ ਇਹਨਾਂ ਦੇ ਬੀਜੇ ਹੋਏ ਕੰਡੇ ਨੇ ਜਿਹੜੇ ਪਿਛਲੇ, ਅਸੀਂ ਉਹ ਚੁਗ ਰਹੇ ਹਾਂ ਜੀ। ਸੱਠ ਹਜ਼ਾਰ ਕਰੋੜ ਜਿਹਦੀ ਇਹ ਗੱਲ ਕਰਕੇ ਗਏ ਨੇ ਕਿ ਅਸੀਂ ਚੱਕ ਲਿਆ, ਇਹਨਾਂ ਦੇ ਕੰਡੇ ਵੀ।